ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਕੈਬਨਿਟ ਮੀਟਿੰਗ ਦੌਰਾਨ ਪੰਜਾਬ ਸਰਕਾਰ ਵੱਲੋਂ ਵੱਡੇ ਫੈਸਲੇ ਲਏ ਗਏ ਆ। ਉਹਨਾਂ ਵਿੱਚ ਇੱਕ ਅਹਿਮ ਫੈਸਲਾ ਹੋਇਆ ਹੈ, ਉਸ ਦੇ ਸੰਬੰਧ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿਸ ਦੇ ਵਿੱਚ ਕਾਫੀ ਲੋਕਾਂ ਨੂੰ ਰਾਹਤ ਭਰੀ ਜਿਹੜੀ ਖਬਰ ਮਿਲੀ ਆ। ਸੋ ਇਹ ਕਿਹੜਾ ਲਾਭ ਹੈ, ਕਿਹੜੇ ਇਹਦੇ ਲਈ ਤੁਹਾਨੂੰ ਡਾਕੂਮੈਂਟਸ ਚਾਹੀਦੇ ਨੇ ਤੇ ਇਹ ਕੀ ਨੋਟੀਫਿਕੇਸ਼ਨ ਆ, ਤੁਹਾਨੂੰ ਹੁਣੇ ਹੀ ਇਹਦੀ ਜਾਣਕਾਰੀ ਦੇਵਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰ ਸਕੋ। ਸੋ ਕੈਬਨਿਟ ਮੀਟਿੰਗ ਦੌਰਾਨ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਫੈਸਲੇ ਲਏ ਗਏ ਆ। ਸੋ ਇੱਕ ਵੀਡੀਓ ਤੁਹਾਨੂੰ ਅਲੱਗ ਤੋਂ ਬਣਾ ਕੇ ਦੱਸਾਂਗੇ, ਕਿਉਂਕਿ ਐਜੂਕੇਸ਼ਨਲ ਤੌਰ ਤੇ ਜੋ ਪੋਸਟਾਂ ਨੂੰ ਲੈ ਕੇ ਕਾਫੀ ਹੋਰ ਵੀ ਕਈ ਚੀਜ਼ਾਂ ਦੀਆਂ ਐਲਾਨ ਜਿਹੜੇ ਹੋਏ ਆ। ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਅੱਜ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਦੀ ਇੱਕ ਗੱਲ ਹੋਈ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਬਿਨਾਂ ਕਿਸੇ ਵੀ ਖੱਜਲ ਖੁਆਰੀ ਤੋਂ ਹੈਲਥ ਕਾਰਡ ਦੇ ਆਧਾਰ ਤੇ ਇਲਾਜ ਹੋਵੇਗਾ। ਪੰਜਾਬ ਦੇ ਲੋਕਾਂ ਨੂੰ ਸਿਹਤਮੰਦ ਰੱਖਣ ਦੇ ਲਈ ਇਹ ਪੰਜਾਬ ਸਰਕਾਰ ਨੇ ਫੈਸਲਾ ਲਿਆ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਬੀਮਾ ਕਰਵਾਉਣਾ ਪੈਂਦਾ ਸੀਗਾ, ਜਿਹਦੇ ਲਈ ਕਈ ਕਾਰਡ ਬਣਦੇ ਸੀਗੇ। ਤਾਂ ਉਹਨਾਂ ਨੇ ਇਹ ਕਿਹਾ ਕਿ ਹੁਣ ਤੁਹਾਨੂੰ ਖੱਜਲ ਨਹੀਂ ਹੋਣਾ ਪਊਗਾ, ਤੁਹਾਨੂੰ ਦਸ ਲੱਖ ਦਾ ਜਿਹੜਾ ਇਲਾਜ ਹੋਊਗਾ ਤੇ ਇਹਦੇ ਲਈ ਤੁਹਾਡੇ ਹੈਲਥ ਕਾਰਡ ਬਣਨਗੇ, ਜਿਸ ਦੇ ਵਿੱਚ ਤੁਹਾਡਾ ਵੋਟਰ ਕਾਰਡ ਤੇ ਆਧਾਰ ਕਾਰਡ ਜਿਹੜੇ ਡਾਕੂਮੈਂਟਸ ਜ਼ਰੂਰੀ ਹੈ, ਤੇ ਇਹ ਬਹੁਤ ਈਜ਼ੀ ਤਰੀਕੇ ਨਾਲ ਬਣ ਜਾਣਗੇ, ਤਾਂ ਤੁਸੀਂ ਆਪਣਾ ਇਲਾਜ ਆ ਜਿਹੜਾ ਕਰਵਾ ਸਕਦੇ ਹੋ। ਸੋ ਇਹ ਇੱਕ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਹਰ ਵਰਗ ਦੇ ਵਿਅਕਤੀਆਂ ਨੂੰ ਫਾਇਦਾ ਹੋਊਗਾ, ਖਾਸ ਕਰਕੇ ਬਜ਼ੁਰਗਾਂ ਨੂੰ, ਕਿਉਂਕਿ ਹੈਲਥ ਕਈ ਇੱਕ ਏਜ ਹੁੰਦੀ ਹੈ ਕਿ ਉਹਨਾਂ ਦੀ ਉਸ ਏਜ ਦੇ ਵਿੱਚ ਜਿਹੜੇ ਬੀਮੇ ਆ ਨਹੀਂ ਬਣਦੇ, ਹੈਲਥ ਇੰਸ਼ੋਰੈਂਸ ਨਹੀਂ ਹੁੰਦੀ। ਪਰ ਹੁਣ ਬਜ਼ੁਰਗਾਂ ਦੇ ਲਈ ਵੀ ਇੱਕ ਇਹਦਾ ਲਾਭ ਹੋਊਗਾ ਕਿ ਉਹ ਦਸ ਲੱਖ ਦਾ ਜਿਹੜਾ ਮੁਫਤ ਇਲਾਜ ਕਰਾ ਸਕਦੇ ਆ ਤੇ ਉਹਨਾਂ ਨੂੰ ਖੱਜਲ ਖੁਆਰੀ ਨਹੀਂ ਹੋਊਗੀ। ਉਹਨਾਂ ਦੇ ਜਿਹੜੇ ਹੈਲਥ ਕਾਰਡ ਬਣਨਗੇ, ਉਹਨਾਂ ਦੇ ਲਈ ਸਿਰਫ ਆਧਾਰ ਕਾਰਡ ਤੇ ਵੋਟਰ ਕਾਰਡ ਦੀ ਹੀ ਜ਼ਰੂਰਤ ਹੈ। ਸੋ ਇਹ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ। ਸੋ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੈਬਨਿਟ ਮੀਟਿੰਗ ਦੇ ਦੌਰਾਨ ਹੋਰ ਜਿਹੜੇ ਅਹਿਮ ਫੈਸਲੇ ਲਏ ਗਏ ਨੇ, ਉਹਨਾਂ ਬਾਰੇ ਵੀ ਵਿਚਾਰ ਵਟਾਂਦਰਾ ਕਰਾਂਗੇ। ਸੋ ਤੁਸੀਂ ਇਸ ਚੈਨਲ ਦੇ ਨਾਲ ਜੁੜ ਸਕਦੇ ਹੋ ਤਾਂ ਜੋ ਤੁਸੀਂ ਆਉਣ ਵਾਲੀ ਹਰ ਤਰ੍ਹਾਂ ਦੀ ਜਾਣਕਾਰੀ ਟਾਈਮ ਟੂ ਟਾਈਮ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਧੰਨਵਾਦ ਜੀ।